ਹੈ। ਦੱਸ ਦਈਏ, ਜਾਣਕਾਰੀ ਅਨੁਸਾਰ ਅ, ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ ਹੈ ਤੇ ਫਿਰ ਗਨੀਮਤ ਦੱਸਦੀ ਇਹ ਰਹੀ ਹੈ ਕਿ ਗੋਲੀ ਉਹ ਸ਼ਖਸ ਤੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਅ, ਪਈ ਫਰਿੱਜ ਤੇ ਲੱਗ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਲੱਗੀ ਹੈ, ਉਸ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਅਤੇ ਜਿਮ ਉਹ ਚਲਾਉਂਦਾ ਹੈ, ਜਿਮ ਦਾ ਉਹਨਾਂ ਦਾ ਕੰਮ ਹੈ। ਤੇ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਨਾਲ ਲੱਗਦੇ ਪਿੰਡ ਅ, ਦੇ ਨੌਜਵਾਨਾਂ ਦੇ ਵੱਲੋਂ ਜਿਮ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜਿਮ ਦੀ ਫੀਸ ਜਿਹੜੀ ਹੈ ਜਦੋਂ ਉਹਨਾਂ ਦੇ ਅ, ਉਹਨਾਂ ਤੋਂ ਮੰਗੀ ਗਈ ਤਾਂ ਫੀਸ ਨਾ ਦੇਣ ਤੇ ਜਿਹੜਾ ਹੈ ਉਹ ਝਗੜਾ ਹੋਇਆ ਸੀ ਤੇ ਉਸ ਝਗੜੇ ਦੀ ਰੰਜਿਸ਼ ਦੇ ਦੌਰਾਨ ਉਹਨਾਂ ਤੇ ਪਰਚਾ ਵੀ ਜਿਹੜਾ ਹੈ ਉਹ ਦਰਜ ਹੋਇਆ ਸੀ ਤੇ ਹੁਣ ਉਹ ਪਰਚਾ ਵਾਪਸ ਲੈਣ ਦੇ ਲਈ ਦਬਾਅ ਪਾ ਰਹੇ ਨੇ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸ ਦੇ ਦੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਅ, ਮੇਰੇ ਤੇ ਗੋਲੀ ਚਲਾਈ ਹੈ ਤੇ ਉੱਥੇ ਹੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਰਦੇ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਆ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਨੇ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ ਦਾਲਮ ਦੇ ਮੁੰਡੇ ਆ। ਹਾਂਜੀ।
ਇਹ ਕੀ ਕ੍ਰਿਮੀਨਲ ਨੇ ਪਹਿਲਾਂ ਹੀ ਜਾਂ ਇਦਾਂ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ ਕਰ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਸਾਹਮਣੇ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ, ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੀ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਮਤਲਬ ਬਾਹਰ ਤੋਂ ਪਤਾ ਨਹੀਂ ਲੱਗਾ।
ਹਾਂ। ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਸੀ?
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਤੇ ਸਵਾਰ, ਇੱਕ ਸਰਬਜੀਤ ਸੱਬਾ ਤੇ ਇੱਕ ਕੋਈ ਕੀਰਤਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ।
ਕਿੰਨੇ ਰਾਉਂਡ ਫਾਇਰ ਹੋਏ?
ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰਾਉਂਡ ਫਾਇਰ ਹੋਇਆ ਤੇ ਪ- ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ।
ਬੀਤੀ ਰਾਤ ਬਟਾਲਾ ਨੇੜੇ ਦੇ ਪਿੰਡ ਦਾਲਮ ਵਿੱਚ ਇੱਕ ਪੋਲਟਰੀ ਫਾਰਮ ਅਤੇ ਜਿਮ ਦੇ ਮਾਲਕ ਦੇ ਜਾਨਲੇਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ ਹੈ ਤੇ ਫਿਰ ਗਨੀਮਤ ਦੱਸਦੀ ਇਹ ਰਹੀ ਹੈ ਕਿ ਗੋਲੀ ਉਹ ਸ਼ਖਸ ਤੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਅ, ਪਈ ਫਰਿੱਜ ਤੇ ਲੱਗ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਲੱਗੀ ਹੈ, ਉਸ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਅਤੇ ਜਿਮ ਅ, ਉਹ ਚਲਾਉਂਦਾ ਹੈ, ਜਿਮ ਦਾ ਉਹਨਾਂ ਦਾ ਕੰਮ ਹੈ। ਤੇ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਨਾਲ ਲੱਗਦੇ ਪਿੰਡ ਅ, ਦੇ ਨੌਜਵਾਨਾਂ ਦੇ ਵੱਲੋਂ ਜਿਮ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜਿਮ ਦੀ ਫੀਸ ਜਿਹੜੀ ਹੈ ਜਦੋਂ ਉਹਨਾਂ ਦੇ ਅ, ਉਹਨਾਂ ਤੋਂ ਮੰਗੀ ਗਈ ਤਾਂ ਫੀਸ ਨਾ ਦੇਣ ਤੇ ਜਿਹੜਾ ਹੈ ਉਹ ਝਗੜਾ ਹੋਇਆ ਸੀ ਤੇ ਉਸ ਝਗੜੇ ਦੀ ਰੰਜਿਸ਼ ਦੇ ਦੌਰਾਨ ਉਹਨਾਂ ਤੇ ਪਰਚਾ ਵੀ ਜਿਹੜਾ ਹੈ ਉਹ ਦਰਜ ਹੋਇਆ ਸੀ ਤੇ ਹੁਣ ਉਹ ਪਰਚਾ ਵਾਪਸ ਲੈਣ ਦੇ ਲਈ ਦਬਾਅ ਪਾ ਰਹੇ ਨੇ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸ ਦੇ ਦੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਅ, ਮੇਰੇ ਤੇ ਗੋਲੀ ਚਲਾਈ ਹੈ ਤੇ ਉੱਥੇ ਹੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਰਦੇ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਨੇ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ।
ਤੇ ਕੀ ਕ੍ਰਿਮੀਨਲ ਨੇ ਪਹਿਲਾਂ ਹੀ ਜਾਂ ਇਦਾਂ ਹੀ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ ਕਰ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਜਦੋਂ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਹੂੰ ਹਾਂ ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਹਾਂ, ਕਿੱਥੇ ਲੱਗਾ?
ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਮਤਲਬ ਬਾਹਰ ਤੱਕ ਪਤਾ ਨਹੀਂ ਲੱਗਾ।
ਹਾਂ। ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਸੀ?
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਤੇ ਸਵਾਰ, ਇੱਕ ਸਬਜੀ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ। ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰੌਂਦ ਫਾਇਰ ਹੋਇਆ ਤੇ ਪ- ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ।
ਬੀਤੀ ਰਾਤ ਬਟਾਲਾ ਨੇੜੇ ਦੇ ਪਿੰਡ ਦਾਲਮ ਵਿੱਚ ਇੱਕ ਪੋਲਟਰੀ ਫਾਰਮ ਅਤੇ ਜਿਮ ਦੇ ਮਾਲਕ ਦੇ ਜਾਨਲੇਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ ਹੈ ਤੇ ਫਿਰ ਗਨੀਮਤ ਦੱਸਦੀ ਇਹ ਰਹੀ ਹੈ ਕਿ ਗੋਲੀ ਉਹ ਸ਼ਖਸ ਤੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਅ, ਪਈ ਫ੍ਰਿਜ ਤੇ ਲੱਗ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਲੱਗੀ ਹੈ ਉਸ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਅਤੇ ਜਿਮ ਅ, ਉਹ ਚਲਾਉਂਦਾ ਹੈ, ਜਿਮ ਦਾ ਉਹਨਾਂ ਦਾ ਕੰਮ ਹੈ ਤੇ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਨਾਲ ਲੱਗਦੇ ਪਿੰਡ ਅ, ਦੇ ਨੌਜਵਾਨਾਂ ਦੇ ਵੱਲੋਂ ਜਿਮ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜਿਮ ਦੀ ਫੀਸ ਜਿਹੜੀ ਹੈ ਜਦੋਂ ਉਹਨਾਂ ਦੇ ਅ, ਉਹਨਾਂ ਤੋਂ ਮੰਗੀ ਗਈ ਤਾਂ ਫੀਸ ਨਾ ਦੇਣ ਤੇ ਜਿਹੜਾ ਹੈ ਉਹ ਝਗੜਾ ਹੋਇਆ ਸੀ ਤੇ ਉਸ ਝਗੜੇ ਦੀ ਰੰਜਿਸ਼ ਦੇ ਦੌਰਾਨ ਉਹਨਾਂ ਤੇ ਪਰਚਾ ਵੀ ਜਿਹੜਾ ਹੈ ਉਹ ਦਰਜ ਹੋਇਆ ਸੀ ਤੇ ਹੁਣ ਉਹ ਪਰਚਾ ਵਾਪਸ ਲੈਣ ਦੇ ਲਈ ਦਬਾਅ ਪਾ ਰਹੇ ਨੇ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸ ਦੇ ਦੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਅ, ਮੇਰੇ ਤੇ ਗੋਲੀ ਚਲਾਈ ਹੈ ਤੇ ਉੱਥੇ ਹੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਰਦੇ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਜਾਂ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ।
ਇਹ ਕੋਈ ਕ੍ਰਿਮੀਨਲ ਨੇ ਪਹਿਲਾਂ ਹੀ ਜਾਂ ਇਦਾਂ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ ਕਰ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਜਦੋਂ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਇੱਥੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਮਤਲਬ ਬਾਹਰ ਤੱਕ ਪਤਾ ਨਹੀਂ ਜੀ।
ਹਾਂ। ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ ਕੀਤਾ?
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼?
ਕਿੰਨੀ ਕੁ ਭੀੜ ਸੀ?
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਤੇ ਸਵਾਰ, ਇੱਕ ਸਰਬਜੀਤ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ।
ਕਿੰਨੇ ਰਾਉਂਡ ਫਾਇਰ ਹੋਏ?
ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰਾਉਂਡ ਫਾਇਰ ਹੋਇਆ ਤੇ ਪ- ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ।
ਬੀਤੀ ਰਾਤ ਬਟਾਲਾ ਨੇੜੇ ਦੇ ਪਿੰਡ ਦਾਲਮ ਵਿੱਚ ਇੱਕ ਪੋਲਟਰੀ ਫਾਰਮ ਅਤੇ ਜਿਮ ਦੇ ਮਾਲਕ ਦੇ ਜਾਨਲੇਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ ਹੈ ਤੇ ਫਿਰ ਗਨੀਮਤ ਦੱਸਦੀ ਇਹ ਰਹੀ ਹੈ ਕਿ ਗੋਲੀ ਉਹ ਸ਼ਖਸ ਤੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਅ, ਪਈ ਫਰਿੱਜ ਤੇ ਲੱਗ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਲੱਗੀ ਹੈ ਉਸ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਅਤੇ ਜਿਮ ਉਹ ਚਲਾਉਂਦਾ ਹੈ, ਜਿਮ ਦਾ ਉਹਨਾਂ ਦਾ ਕੰਮ ਹੈ ਤੇ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਨਾਲ ਲੱਗਦੇ ਪਿੰਡ ਅ, ਦੇ ਨੌਜਵਾਨਾਂ ਦੇ ਵੱਲੋਂ ਜਿਮ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜਿਮ ਦੀ ਫੀਸ ਜਿਹੜੀ ਹੈ ਜਦੋਂ ਉਹਨਾਂ ਦੇ ਅ, ਉਹਨਾਂ ਤੋਂ ਮੰਗੀ ਗਈ ਤਾਂ ਫੀਸ ਨਾ ਦੇਣ ਤੇ ਜਿਹੜਾ ਹੈ ਉਹ ਝਗੜਾ ਹੋਇਆ ਸੀ ਤੇ ਉਸ ਝਗੜੇ ਦੀ ਰੰਜਿਸ਼ ਦੇ ਦੌਰਾਨ ਉਹਨਾਂ ਤੇ ਪਰਚਾ ਵੀ ਜਿਹੜਾ ਹੈ ਉਹ ਦਰਜ ਹੋਇਆ ਸੀ ਤੇ ਹੁਣ ਉਹ ਪਰਚਾ ਵਾਪਸ ਲੈਣ ਦੇ ਲਈ ਦਬਾਅ ਪਾ ਰਹੇ ਨੇ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸ ਦੇ ਦੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਅ, ਮੇਰੇ ਤੇ ਗੋਲੀ ਚਲਾਈ ਹੈ ਤੇ ਉੱਥੇ ਹੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਰਦੇ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਨੇ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ।
ਤੇ ਕੀ ਕ੍ਰਿਮੀਨਲ ਨੇ ਪਹਿਲਾਂ ਹੀ ਜਾਂ ਇਦਾਂ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ ਕਰ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਜਦੋਂ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਇੱਥੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਹਾਂ। ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਮਤਲਬ ਬਾਹਰ ਤੋਂ ਪਤਾ ਨਹੀਂ ਜੀ।
ਹਾਂ। ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ?
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਸੀ?
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਤੇ ਸਵਾਰ, ਇੱਕ ਸਰਬਜੀਤ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ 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 ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ। ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰੌਂਦ ਫਾਇਰ ਹੋਇਆ ਤੇ ਪ- ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ।
ਬੀਤੀ ਰਾਤ ਬਟਾਲਾ ਨੇੜੇ ਦੇ ਪਿੰਡ ਦਾਲਮ ਵਿੱਚ ਇੱਕ ਪੋਲਟਰੀ ਫਾਰਮ ਅਤੇ ਜਿਮ ਦੇ ਮਾਲਕ ਦੇ ਜਾਨਲੇਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ ਹੈ ਤੇ ਫਿਰ ਗਨੀਮਤ ਦੱਸਦੀ ਇਹ ਰਹੀ ਹੈ ਕਿ ਗੋਲੀ ਉਹ ਸ਼ਖਸ ਤੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਅ, ਪਈ ਫਰਿੱਜ ਤੇ ਲੱਗ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਲੱਗੀ ਹੈ ਉਸ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਅਤੇ ਜਿਮ ਉਹ ਚਲਾਉਂਦਾ ਹੈ, ਜਿਮ ਦਾ ਉਹਨਾਂ ਦਾ ਕੰਮ ਹੈ ਤੇ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਨਾਲ ਲੱਗਦੇ ਪਿੰਡ ਅ, ਦੇ ਨੌਜਵਾਨਾਂ ਦੇ ਵੱਲੋਂ ਜਿਮ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜਿਮ ਦੀ ਫੀਸ ਜਿਹੜੀ ਹੈ ਜਦੋਂ ਉਹਨਾਂ ਦੇ ਅ, ਉਹਨਾਂ ਤੋਂ ਮੰਗੀ ਗਈ ਤਾਂ ਫੀਸ ਨਾ ਦੇਣ ਤੇ ਜਿਹੜਾ ਹੈ ਉਹ ਝਗੜਾ ਹੋਇਆ ਸੀ ਤੇ ਉਸ ਝਗੜੇ ਦੀ ਰੰਜਿਸ਼ ਦੇ ਦੌਰਾਨ ਉਹਨਾਂ ਤੇ ਪਰਚਾ ਵੀ ਜਿਹੜਾ ਹੈ ਉਹ ਦਰਜ ਹੋਇਆ ਸੀ ਤੇ ਹੁਣ ਉਹ ਪਰਚਾ ਵਾਪਸ ਲੈਣ ਦੇ ਲਈ ਦਬਾਅ ਪਾ ਰਹੇ ਨੇ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸ ਦੇ ਦੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਅ, ਮੇਰੇ ਤੇ ਗੋਲੀ ਚਲਾਈ ਹੈ ਤੇ ਉੱਥੇ ਹੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਰਦੇ?
ਜੀ ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, ਦਸ ਪੰਦਰਾਂ ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਨੇ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਇਹ ਕੋਈ ਕ੍ਰਿਮੀਨਲ ਨੇ ਪਹਿਲਾਂ ਜਾਂ ਇਦਾਂ? ਹੁਣ ਪੁਲਿਸ ਨੂੰ ਮਾਮਲਾ ਦਰਜ ਕਰ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਜਦੋਂ?
ਜੀ ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ ਪੰਦਰਾਂ ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਇੱਥੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇੱਦਾਂ ਆਵਾਜ਼ ਆਈ ਸੀ, ਤੇ ਉਹ ਤੁਹਾਨੂੰ ਬਾਅਦ 'ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਹਾਂ। ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ।
ਤੇ ਉਹ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ, ਤੇ ਸਾਨੂੰ ਮਤਲਬ ਬਾਹਰ ਤੋਂ ਪਤਾ ਨਹੀਂ ਫਿਰ।
ਹਾਂ। ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ?
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਸੀ?
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਤੇ ਸਵਾਰ, ਇੱਕ ਸਰਬਜੀਤ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ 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 ਉਹਨਾਂ ਨੇ ਆਪਣੇ ਪਿਸਟਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ।
ਕਿੰਨੇ ਰਾਉਂਡ ਫਾਇਰ ਹੋਏ?
ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰਾਉਂਡ ਫਾਇਰ ਹੋਇਆ ਤੇ ਪ- ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ।
ਬੀਤੀ ਰਾਤ ਬਟਾਲਾ ਨੇੜੇ ਦੇ ਪਿੰਡ ਦਾਲਮ ਵਿੱਚ ਇੱਕ ਪੋਲਟਰੀ ਫਾਰਮ ਅਤੇ ਜਿਮ ਦੇ ਮਾਲਕ ਦੇ ਜਾਨਲੇਵਾ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ, ਜਾਣਕਾਰੀ ਅਨੁਸਾਰ ਦੋ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਪੋਲਟਰੀ ਫਾਰਮ ਦੇ ਮਾਲਕ ਤੇ ਗੋਲੀ ਚਲਾਈ ਗਈ ਹੈ ਤੇ ਫਿਰ ਗਨੀਮਤ ਦੱਸਦੀ ਇਹ ਰਹੀ ਹੈ ਕਿ ਗੋਲੀ ਉਹ ਸ਼ਖਸ ਤੇ ਲੱਗਣ ਦੀ ਬਜਾਏ ਸ਼ਰਾਬ ਦੇ ਠੇਕੇ ਤੇ ਅ, ਪਈ ਫਰਿੱਜ ਤੇ ਲੱਗ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗੱਲਬਾਤ ਦੌਰਾਨ ਜਿਸ ਸ਼ਖਸ ਤੇ ਗੋਲੀ ਲੱਗੀ ਹੈ ਉਸ ਦਾ ਕਹਿਣਾ ਹੈ ਕਿ ਪੋਲਟਰੀ ਫਾਰਮ ਅਤੇ ਜਿਮ ਅ, ਉਹ ਚਲਾਉਂਦਾ ਹੈ, ਜਿਮ ਦਾ ਉਹਨਾਂ ਦਾ ਕੰਮ ਹੈ। ਤੇ ਉੱਥੇ ਹੀ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਨਾਲ ਲੱਗਦੇ ਪਿੰਡ ਅ, ਦੇ ਨੌਜਵਾਨਾਂ ਦੇ ਵੱਲੋਂ ਜਿਮ ਦੇ ਵਿੱਚ ਜਿਹੜਾ ਹੈ ਆਉਣਾ ਜਾਣਾ ਲੱਗਿਆ ਰਹਿੰਦਾ ਸੀ ਤੇ ਜਿਮ ਦੀ ਫੀਸ ਜਿਹੜੀ ਹੈ ਜਦੋਂ ਉਹਨਾਂ ਦੇ ਅ, ਉਹਨਾਂ ਤੋਂ ਮੰਗੀ ਗਈ ਤਾਂ ਫੀਸ ਨਾ ਦੇਣ ਤੇ ਜਿਹੜਾ ਹੈ ਉਹ ਝਗੜਾ ਹੋਇਆ ਸੀ ਤੇ ਉਸ ਝਗੜੇ ਦੀ ਰੰਜਿਸ਼ ਦੇ ਦੌਰਾਨ ਉਹਨਾਂ ਤੇ ਪਰਚਾ ਵੀ ਜਿਹੜਾ ਹੈ ਉਹ ਦਰਜ ਹੋਇਆ ਸੀ ਤੇ ਹੁਣ ਉਹ ਪਰਚਾ ਵਾਪਸ ਲੈਣ ਦੇ ਲਈ ਦਬਾਅ ਪਾ ਰਹੇ ਨੇ ਅਤੇ ਉਹਨਾਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸ ਦੇ ਦੇ ਚਲਦੇ ਹੀ ਬੀਤੀ ਰਾਤ ਵੀ ਉਹਨਾਂ ਨੇ ਅ, ਮੇਰੇ ਤੇ ਗੋਲੀ ਚਲਾਈ ਹੈ ਤੇ ਉੱਥੇ ਹੀ ਤਫਤੀਸ਼ ਕਰ ਰਹੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ ਦੇ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਤੇ ਜਲਦੀ ਹੀ ਦੋਸ਼ੀ ਗ੍ਰਿਫਤਾਰ ਕਰ ਲਏ ਜਾਣਗੇ ਤੇ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਜੀ, ਕੀ ਕਰਦੇ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਹੈ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ।